PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਠੱਗ ਅਤੇ ਠੱਗੀ ਦੀਆਂ ਤੁਸੀਂ ਇੱਕ ਤੋਂ ਬਾਅਦ ਇੱਕ ਕਈ ਖਬਰਾਂ ਸੁਣੀਆਂ ਹੋਣਗੀਆਂ, ਪਰ ਅਸੀਂ ਤੁਹਾਨੂੰ ਇਸ ਵਕਤ ਐਸੀ ਖਬਰ ਦਿਖਾਉਣ ਜਾ ਰਹੇ ਹਾਂ ਕਿ ਜਿਹੜੇ ਠੱਗ ਨੇ ਉਹ ਵੀ ਇਸ ਜੋ ਮਹਾ ਠੱਗ ਵੈ ਇਹਦੇ ਅੱਗੇ ਬੌਣੇ ਸਾਬਤ ਹੁੰਦੇ ਨੇ। ਤੇ ਇਸੇ ਕਰਕੇ ਅਸੀਂ ਕਹਿ ਰਹੇ ਕਿ ਇਹ ਜਿਹੜਾ ਸ਼ਖਸ ਹੈ ਜਿਹਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮਹਾ ਠੱਗ ਹੈ ਔਰ ਠੱਗਾਂ ਦਾ ਵੀ ਪਿਓ ਨਿਕਲਿਆ। ਕਿਉਂ? ਕਿਉਂਕਿ ਤੁਸੀਂ ਅਕਸਰ ਹੀ ਇਹ ਖਬਰਾਂ ਦੇਖੀਆਂ ਹੋਣਗੀਆਂ, ਨਕਲੀ ਫੈਕਟਰੀ ਦਾ ਪਰਦਾਫਾਸ਼, ਨਕਲੀ ਸਕੂਲ ਜਾਂ ਕਾਲਜ ਦਾ ਪਰਦਾਫਾਸ਼, ਕੋਈ ਨਕਲੀ ਦਫ਼ਤਰ ਦਾ ਪਰਦਾਫਾਸ਼, ਨਕਲੀ ਸਰਟੀਫਿਕੇਟ ਬਣਾਉਣ ਵਾਲੇ ਦਾ ਪਰਦਾਫਾਸ਼। ਪਰ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ, ਇਹਨੇ ਨਕਲੀ ਅੰਬੈਸੀ ਖੋਲੀ ਵੀ ਸੀ। ਇਹ ਸ਼ਖਸ ਨੂੰ ਤੁਸੀਂ ਦੇਖ ਲਓ ਧਿਆਨ ਦੇ ਨਾਲ, ਇਹਦਾ ਨਾਮ ਹੈ HarshvardhanJain. ਦਿੱਲੀ ਦੇ ਬਿਲਕੁਲ ਨਾਲ ਦੇ ਸਟੇ ਹੋਏ ਇਲਾਕੇ Ghaziabad ਦੇ ਵਿੱਚ ਇੱਕ ਘਰ ਦੇ ਵਿੱਚ ਹੀ ਇਸਨੇ ਅੰਬੈਸੀ ਖੋਲੀ ਹੋਈ ਸੀ। ਉਹ ਵਾਲੀ ਅੰਬੈਸੀ, ਜੇਕਰ ਤੁਸੀਂ ਵਿਦੇਸ਼ ਜਾਣਾ ਹੋਵੇ ਤਾਂ ਤੁਹਾਨੂੰ ਅੰਬੈਸੀ ਦੇ ਦਰ ਤੇ ਜਾਣਾ ਪੈਂਦਾ ਹੈ, ਤੁਹਾਨੂੰ ਪਾਸਪੋਰਟ ਲੈ ਕੇ ਜਾਣਾ ਪੈਂਦਾ ਹੈ, ਐਪਲੀਕੇਸ਼ਨ ਦੇਣੀ ਪੈਂਦੀ ਹੈ, ਕਈ ਸਾਰੀਆਂ ਜੋ ਦੇਖ ਕੇ ਤੁਹਾਡੇ ਡਾਕੂਮੈਂਟਸ ਦੇਖ ਕੇ ਫਿਰ ਤੁਹਾਨੂੰ ਵੀਜ਼ਾ ਲੱਗਦਾ ਹੈ। ਪਰ ਇਹ ਸ਼ਖਸ ਨਕਲੀ ਅੰਬੈਸੀ ਖੋਲੀ ਬੈਠਾ ਸੀ। ਔਰ ਤੁਹਾਨੂੰ ਪਤਾ ਕਿਹੜੇ ਮੁਲਕਾਂ ਦੀ? ਉਹ ਮੁਲਕਾਂ ਦੀ ਜਿਹੜੇ ਮੁਲਕ ਇਸ ਧਰਤੀ ਤੇ ਹੈ ਹੀ ਨਹੀਂ, ਆਪਣੇ ਕੋਲੋਂ ਹੀ ਇਸਨੇ ਕੁਝ ਮੁਲਕ ਬਣਾਏ ਹੋਏ ਨੇ। ਯਾਨੀ ਕਿ ਜਿਸ ਤਰੀਕੇ ਦੇ ਨਾਲ ਯੂਐਨ ਦੇ ਵਿੱਚ ਇੱਕ ਸੌ ਨੱਬੇ ਬਾਨਵੇਂ ਦੇ ਕਰੀਬ ਮੁਲਕ ਨੇ ਜਿਹੜੇ ਕਿ ਰਜਿਸਟਰਡ ਨੇ, ਕੁਝ ਐਸੇ ਵੀ ਮੁਲਕ ਨੇ ਜਿਹੜੇ ਕਿ ਰਜਿਸਟਰਡ ਨਹੀਂ ਹੈ, ਲੋਕਾਂ ਨੇ ਉਸ ਨੂੰ ਇੱਕ ਵੱਖਰਾ ਹੀ ਦੇਸ਼ ਐਲਾਨਿਆ ਹੋਇਆ ਹੈ, ਜਿਨ੍ਹਾਂ ਨੂੰ ਮਾਈਕਰੋਨੇਸ਼ਨਸ ਕਿਹਾ ਜਾਂਦਾ ਹੈ। ਇਸੇ ਤਰੀਕੇ ਦੇ ਕੁਝ ਮੁਲਕਾਂ ਦਾ ਇਹ ਆਪਣੇ ਆਪ ਨੂੰ ਅੰਬੈਸਡਰ ਦੱਸਦਾ ਸੀ ਕਿ ਮੈਂ ਉਹਨਾਂ ਮੁਲਕਾਂ ਦਾ ਦੂਤ ਵਾਂ, ਤੁਸੀਂ ਅਗਰ ਉਹਨਾਂ ਮੁਲਕਾਂ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਪੈਸੇ ਦਿਓ, ਮੈਂ ਤੁਹਾਨੂੰ ਉੱਥੇ ਭੇਜ ਦਿੰਦਾ। ਪਰ ਨਾ ਤਾਂ ਇਹ ਅੰਬੈਸਡਰ ਸੀ, ਨਾ ਹੀ ਇਸ ਦੀ ਕੋਈ ਅੰਬੈਸੀ ਸੀ। ਜੋ ਅੰਬੈਸੀ ਖੋਲੀ ਸੀ ਉਹ ਵੀ ਨਕਲੀ ਖੋਲੀ ਹੋਈ ਸੀ। ਤੇ ਇਸ ਤਰੀਕੇ ਦੇ ਨਾਲ ਇਸ ਦੇ ਕੋਲੋਂ ਕੁਝ ਗੱਡੀਆਂ ਵੀ ਬਰਾਮਦ ਹੋਈਆਂ ਨੇ। ਉਹ ਗੱਡੀਆਂ ਇਸ ਕਰਕੇ ਸੀ ਕਿ ਤਾਂ ਕਿ ਲੋਕਾਂ ਦੇ ਉੱਤੇ ਰੋਬ ਪਾਇਆ ਜਾ ਸਕੇ, ਕਿਉਂਕਿ ਜਿਹੜੇ ਦੂਤ ਹੁੰਦੇ ਨੇ, ਦੂਤਾਵਾਸ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਨੇ, ਉਹਨਾਂ ਦੀਆਂ ਬਲੂ ਕਲਰ ਦੀਆਂ ਨੰਬਰ ਪਲੇਟਸ ਹੁੰਦੀਆਂ ਨੇ। ਤਾਂ ਇਸ ਦੇ ਕੋਲੋਂ ਚਾਰ ਗੱਡੀਆਂ ਵੀਆਈਪੀ ਗੱਡੀਆਂ ਬਰਾਮਦ ਹੋਈਆਂ ਨੇ, ਉਹਨਾਂ ਦੇ ਉੱਤੇ ਵੀ ਉਸੇ ਤਰੀਕੇ ਦੇ ਵੀਆਈਪੀ ਨੰਬਰ ਲਗਾਏ ਹੋਏ ਸੀ ਜੋ ਕਿ ਅੰਬੈਸਡਰ ਦੀਆਂ ਗੱਡੀਆਂ ਤੇ ਲੱਗੇ ਹੁੰਦੇ ਨੇ। ਉਹਨਾਂ ਚਾਰ ਗੱਡੀਆਂ ਤੋਂ ਇਲਾਵਾ ਕਰੀਬ ਅਠਾਰਾਂ ਨੰਬਰ ਪਲੇਟਾਂ ਵੀ ਇਸ ਦੇ ਕੋਲੋਂ ਬਰਾਮਦ ਹੋਈਆਂ ਨੇ। ਸੋਚੋ ਇਸ ਨੇ ਹੌਲੀ-ਹੌਲੀ ਆਪਣਾ ਗਰੋਹ ਕਿੱਡਾ ਵੱਡਾ ਕਰ ਲੈਣਾ ਸੀ। ਤੇ ਇਸ ਤਰੀਕੇ ਦੇ ਨਾਲ ਜਦੋਂ ਲੋਕ ਆਂਦੇ ਸੀ ਇਸ ਦੇ ਕੋਲ, ਯਾਨੀ ਕਿ ਇਸ ਦੀ ਫਰਜ਼ੀ ਐਮਬੈਸੀ ਦੇ ਵਿੱਚ, ਇਹ ਲੋਕਾਂ ਨੂੰ ਭਰਮਾਉਂਦਾ ਸੀ ਕਿ ਮੈਂ ਤੁਹਾਨੂੰ ਵਿਦੇਸ਼ ਭੇਜ ਦਿੰਦਾ, ਉਹ ਮੁਲਕ ਬੜੇ ਵਧੀਆ ਨੇ, ਤੁਹਾਨੂੰ ਉੱਥੇ ਰੋਜ਼ਗਾਰ ਮਿਲ ਜਾਊ। ਉਹਨਾਂ ਤੋਂ ਪੈਸੇ ਹੜੱਪ ਲੈਂਦਾ ਸੀ ਤੇ ਫੇਰ ਕੀ ਹੁੰਦਾ ਸੀ, ਉਹਨਾਂ ਨੇ ਵਿਦੇਸ਼ ਤੱਕ ਕੀ ਭੇਜਣਾ ਸੀ, ਤੇ ਇਸ ਤਰੀਕੇ ਨਾਲ ਇੱਕ ਵੱਡਾ ਕ੍ਰਾਈਮ ਹੋ ਜਾਂਦਾ ਸੀ, ਇੱਕ ਵੱਡੀ ਠੱਗੀ ਹੋ ਜਾਂਦੀ ਸੀ। ਤੇ ਇਸ ਦੇ ਕੋਲੋਂ ਦੱਸਿਆ ਜਾ ਰਿਹਾ ਕਿ ਚਾਲੀ ਪੰਤਾਲੀ ਲੱਖ ਦੇ ਕਰੀਬ ਦੀ ਕਰੰਸੀ ਵੀ ਬਰਾਮਦ ਹੋਈ ਹੈ, ਜਿਹਦੇ ਵਿੱਚ ਭਾਰਤੀ ਨੋਟ ਵੀ ਨੇ ਤੇ ਵਿਦੇਸ਼ੀ ਮੁਦਰਾ ਵੀ ਬਰਾਮਦ ਹੋਈ ਹੈ। ਤੇ ਐਡਾ ਵੱਡਾ ਇਹ ਠੱਗ ਨਿਕਲਿਆ। ਇਸ ਦੇ ਕੋਲੋਂ ਦਸ ਪੰਦਰਾਂ ਸਟੈਂਪਾਂ ਵੀ ਬਰਾਮਦ ਹੋਈਆਂ ਨੇ ਵੱਖੋ ਵੱਖਰੇ ਮੁਲਕਾਂ ਦੀਆਂ।
ਕਈ ਪਾਸਪੋਰਟ ਬਰਾਮਦ ਹੋਏ ਨੇ। ਇਸ ਤਰੀਕੇ ਦੇ ਨਾਲ ਇਹ ਭੋਲੇ ਭਾਲੇ ਲੋਕਾਂ ਨੂੰ, ਜਿਹੜੇ ਲੋਕ ਇੱਥੇ ਪਹਿਲਾਂ ਹੀ ਫਸੇ ਹੁੰਦੇ ਸੀ, ਜਿਨ੍ਹਾਂ ਕੋਲ ਕੋਈ ਰੋਜ਼ਗਾਰ ਧੰਦਾ ਨਹੀਂ ਹੈ ਜਾਂ ਫਿਰ ਜਿਹੜੇ ਚਾਹੁੰਦੇ ਸੀ ਕਿ ਅਸੀਂ ਪੈਸੇ ਦੇ ਕੇ ਇਸ ਮੁਲਕ ਚੋਂ ਬਾਹਰ ਚਲੇ ਜਾਈਏ, ਤਾਂ ਉਹਨਾਂ ਮੁਲਕਾਂ ਦੇ ਇਹ ਫਰਜ਼ੀ ਡਾਕੂਮੈਂਟ ਤਿਆਰ ਕਰਦਾ ਸੀ। ਪਰ ਉਹਨਾਂ ਡਾਕੂਮੈਂਟਸ ਦੀ ਹੁਣ ਪੁਲਿਸ ਜਾਂਚ ਵੀ ਕਰ ਰਹੀ ਹੈ ਕਿ ਉਹਨਾਂ ਡਾਕੂਮੈਂਟਸ ਦੇ ਸਿਰ ਤੇ ਕੋਈ ਲੋਕ ਬਾਹਰ ਗਏ ਵੀ ਨੇ ਜਾਂ ਫਿਰ ਨਹੀਂ। ਹੁਣ ਮੁਲਕ ਕਿਹੜੇ ਨੇ? ਵੈਸਟ ਆਰਟਿਕਾ, ਇਸ ਨਾਮ ਦਾ ਕੋਈ ਮੁਲਕ ਨਹੀਂ ਹੈ, ਲੇਕਿਨ ਇਹ ਵੈਸਟ ਆਰਟਿਕਾ ਦਾ ਵੀਜ਼ਾ ਦਿੰਦਾ ਸੀ ਬੰਦਾ। ਇਸ ਤੋਂ ਬਾਅਦ ਹੈ ਸਬੋਰਗਾ। ਸਬੋਰਗਾ ਨਾਂ ਦਾ ਵੀ ਮੁਲਕ ਧਰਤੀ ਦੇ ਉੱਤੇ ਨਹੀਂ ਹੈ ਤੇ ਸਬੋਰਗਾ ਦਾ ਵੀਜ਼ਾ ਵੀ ਇਹ ਸ਼ਖਸ ਦਿੰਦਾ ਸੀਗਾ। ਇਸ ਤੋਂ ਬਾਅਦ ਬੋਲਵੀਆ ਤੇ ਇਸ ਤੋਂ ਇਲਾਵਾ ਇੱਕ ਮੁਲਕ ਹੈ ਲੋਡੋਨੀਆ। ਇਹ ਕੋਈ ਮੁਲਕ ਧਰਤੀ ਦੇ ਅਸਤਿਤਵ ਵਿੱਚ ਨਹੀਂ ਹੈਗੇ। ਹਾਂ, ਜਿਹੜੇ ਇਹ ਨਾਮ ਨੇ ਇਹ ਕੁਝ ਐਸੇ ਅਸਲੀ ਦੇਸ਼ਾਂ ਦੇ ਵਿੱਚ ਛੋਟੇ-ਮੋਟੇ ਪਿੰਡ ਨੇ ਜਿਨ੍ਹਾਂ ਦੇ ਨਾਮ ਨੂੰ ਅੱਗੇ ਪਿੱਛੇ ਹੇਰ-ਫੇਰ ਕਰਕੇ, ਕੁਝ ਸ਼ਬਦ ਚੇਂਜ ਕਰਕੇ ਇਸ ਨੇ ਆਪਣੇ ਵੱਖਰੇ ਹੀ ਮੁਲਕ ਤਿਆਰ ਕਰ ਲਏ। ਇਹ ਕਹਿੰਦਾ ਸੀ ਕਿ ਮੈਂ ਤੁਹਾਨੂੰ ਉਹਨਾਂ ਮੁਲਕਾਂ ਦੇ ਵਿੱਚ ਭੇਜ ਦੂੰਗਾ, ਪਰ ਉੱਤਰ ਪ੍ਰਦੇਸ਼ ਐਸਟੀਐਫ ਨੇ ਇੱਕ ਕਾਰਵਾਈ ਕੀਤੀ ਹੈ। ਇਸ ਕਾਰਵਾਈ ਦੇ ਵਿੱਚ Fake Embassy ਦਾ ਭਾਂਡਾਫੋੜ ਹੋਇਆ। ਕਾਰਵਾਈ ਕਿਵੇਂ ਕੀਤੀ ਗਈ ਹੈ, ਕੀ ਕੁਝ ਬਰਾਮਦ ਹੋਇਆ, ਯੂਪੀ ਐਸਟੀਐਫ ਦੇ ਇੱਕ ਮੁਲਾਜ਼ਮ ਨੇ ਪੂਰੀ ਡਿਟੇਲ ਦੇ ਨਾਲ ਇਨਫੋਰਮੇਸ਼ਨ ਦਿੱਤੀ, ਆਪਾਂ ਉਹ ਸੁਣਦੇ ਹਾਂ।
ये हर्षवर्धन के बी पैंतीस कवि नगर में एक किराए के मकान में अवैध दूतावास चला रहा था और ये अपने आप को वेस्ट आर्टिका, सबोरगा, पोलविया, लोडोनिया और इसके अलावा अन्य भी कई देशों का एम्बेसडर बताकर लोगों से बात करता था। इसके पास से कुछ गाड़ियां भी बरामद हुई है, जिनमें इसने डिप्लोमेटिक तरीके की नंबर प्लेट्स लगा रखी है, जो किसी भी जगह से अप्रूव नहीं है। आ, लोगों को प्रभाव में लेने के लिए, उनसे ठगी करने के लिए, द, उनके दलाली करने के लिए ये कई सारी मॉर्फ फोटोग्राफ का भी इस्तेमाल करता था, जिसमें इसने अपने आप का आ, कई गणमान्य लोगों के साथ में मॉर्फ फोटो भी बना रखे। इसका मुख्य काम ऐसी आइडेंटिटी दिखा करके लोगों को दलाली करना, विदेश में काम दिलाने का आ, बात कहते हुए लोगों के साथ में दलाली करना, इसके अलावा उनसे ठगी करना और कुछ शेल कंपनियों के माध्यम से हवाला का रैकेट चलाना, ये काम ये करता था। इसके अलावा इसके पास से बारह अलग अलग पासपोर्ट्स मिले हैं जो कि अवैध है और आ, कुछ विदेश मंत्रालय की कूटरचित मोहरें भी इससे मिली है।
ਤਾਂ Ghaziabad ਤੋਂ ਇਹ ਬਹੁਤ ਵੱਡੀ ਇੱਕ ਖਬਰ ਹੈ। ਬੀਤੇ ਦਿਨ ਕਿਸ ਤਰੀਕੇ ਦੇ ਨਾਲ ਉੱਤਰ ਪ੍ਰਦੇਸ਼ ਐਸਟੀਐਫ ਨੇ Fake Embassy ਦਾ ਭਾਂਡਾਫੋੜ ਕੀਤਾ ਹੈ।
ਇਹ Fake Embassy ਨੂੰ ਚਲਾ ਰਿਹਾ ਸੀਗਾ HarshvardhanJain ਨਾਮ ਦਾ ਸ਼ਖਸ, ਜੋ ਉਹਨਾਂ ਮੁਲਕਾਂ ਦੇ ਵਿੱਚ ਲੋਕਾਂ ਨੂੰ ਭੇਜਣ ਦਾ ਦਾਅਵਾ ਕਰਦਾ ਸੀ ਪੈਸੇ ਲੈ ਕੇ ਕਿ ਜਿਹੜੇ ਮੁਲਕ ਅਸਲ ਦੇ ਵਿੱਚ ਧਰਤੀ ਤੇ ਹੈ ਹੀ ਨਹੀਂ। ਜਿਸ ਤਰੀਕੇ ਨਾਲ ਤੁਹਾਨੂੰ ਮੁਲਕਾਂ ਦੇ ਕੁਝ ਮੈਂ ਨਾਮ ਦੱਸਦਾ, ਵੈਸਟ ਆਰਟਿਕਾ, ਸਬੋਰਗਾ, ਬੋਲਵੀਆ, ਲੋਡੋਨੀਆ ਤੇ ਇਸ ਤੋਂ ਇਲਾਵਾ ਹੋਰ ਵੀ ਐਸੇ ਕਈ ਮੁਲਕ ਨੇ ਜਿਹੜੇ ਕਿ ਅਸਲ ਦੇ ਵਿੱਚ ਧਰਤੀ ਦੇ ਉੱਤੇ ਹੈ ਹੀ ਨਹੀਂ। ਯਾਨੀ ਕਿ ਜਿਹੜੇ ਇਹ ਨਾਮ ਨੇ, ਇਹ ਨਾਮ ਅਸਲ ਦੇ ਵਿੱਚ ਹੇਰ-ਫੇਰ ਕੀਤਾ ਹੋਇਆ। ਅਸਲ ਨਾਮ ਜਿਵੇਂ ਬੋਲੀਵੀਆ ਹੈ, ਬੋਲੀਵੀਆ ਤੋਂ ਬੋਲਵੀਆ ਇਹਨੇ ਆਪਣੇ ਕੋਲ ਹੀ ਮੁਲਕ ਬਣਾ ਦਿੱਤਾ। ਇਸ ਤਰੀਕੇ ਨਾਲ ਲੋਡੋਨੀਆ ਇੱਕ ਕੰਟਰੀ ਹੈ ਜੋ ਕਿ ਇਹ ਦੱਸ ਰਿਹਾ ਲੋਡੋਨੀਆ ਨਹੀਂ ਹੈ, ਬਲਕਿ ਇਟਲੀ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ, ਉਸ ਦਾ ਨਾਮ ਲੰਡੋਨੀਆ ਨਹੀਂ ਹੈ, ਉਹਦਾ ਨਾਮ ਕੁਝ ਹੋਰ ਹੈ, ਪਰ ਇਸੇ ਦੇ ਨਾਲ ਮੇਲ ਖਾਂਦਾ ਨਾਮ ਹੈ, ਤਾਂ ਉਸਨੇ ਉਸ ਦੇ ਨਾਮ ਦੇ ਵਿੱਚ ਹੇਰ-ਫੇਰ ਕਰਕੇ ਇੱਕ ਵੱਖਰਾ ਹੀ ਨਵਾਂ ਮੁਲਕ ਬਣਾ ਦਿੱਤਾ ਲੰਡੋਨੀਆ, ਜਿਸ ਦੇ ਵਿੱਚ ਇਹ HarshvardhanJain ਭੇਜਣ ਦਾ ਦਾਅਵਾ ਕਰਦਾ ਹੈ। ਤਾਂ ਇਸ ਕਰਕੇ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ, ਜੇਕਰ ਤੁਸੀਂ ਵੀ ਵਿਦੇਸ਼ ਜਾਣ ਦੇ ਚਾਹਵਾਨ ਹੋ ਤਾਂ ਜਿਹੜੀਆਂ ਅਸਲ ਤੱਥ ਨੇ ਉਹਨਾਂ ਨੂੰ ਗਹਿਰਾਈ ਦੇ ਨਾਲ ਜਾਂਚੋ। ਸੋਸ਼ਲ ਮੀਡੀਆ ਦੇ ਉੱਤੇ ਸਿਰਫ ਭਰੋਸਾ ਨਾ ਕਰੋ ਕਿ ਤੁਹਾਡੇ ਕੋਲ ਕਿਸੇ ਦੀ ਐਡ ਆ ਗਈ ਤੇ ਉਹਦੇ ਪਿੱਛੇ ਦੇਖ ਕੇ ਨੰਬਰ ਤੇ ਕਾਲ ਲਾ ਲਈ, ਪੈਸੇ ਦੇ ਦਿੱਤੇ ਤੇ ਅਸੀਂ ਵਿਦੇਸ਼ ਚੱਲ ਜਾਂਗੇ। ਨਹੀਂ, ਜੇਕਰ ਤੁਸੀਂ ਸੋਸ਼ਲ ਮੀਡੀਆ ਦਾ ਇਸਤੇਮਾਲ ਵੀ ਕਰਨਾ ਤਾਂ ਵੀ ਆਪਣਾ ਦਿਮਾਗ ਨੂੰ ਖੁੱਲ੍ਹਾ ਰੱਖ ਕੇ, ਅੱਖਾਂ ਨੂੰ ਖੁੱਲ੍ਹਾ ਰੱਖ ਕੇ ਫਿਰ ਆਪਣੇ ਦਿਮਾਗ ਦਾ ਇਸਤੇਮਾਲ ਕਰੋ। ਪਹਿਲਾਂ ਜਾਂਚ ਪੜਤਾਲ ਕਰ ਲਵੋ ਕਿ ਵਾਕਈ ਇਹ ਐਮਬੈਸੀ ਹੈ ਵੀ ਹੈ ਜਾਂ ਫਿਰ ਨਹੀਂ ਹੈ। ਭਾਰਤੀ ਦੂਤਾਵਾਸ ਤੋਂ ਤੁਸੀਂ ਪਤਾ ਕਰ ਸਕਦੇ ਹੋ, ਇੰਡੀਅਨ ਐਮਬੈਸੀ ਤੋਂ, ਭਾਰਤ ਸਰਕਾਰ ਦੀ ਵੈਬਸਾਈਟਾਂ ਤੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਐਮਬੈਸੀਆਂ ਭਾਰਤ ਵਿੱਚ ਨੇ ਤੇ ਕਿਸ-ਕਿਸ ਥਾਂ ਦੇ ਉੱਤੇ ਬਣੀਆਂ ਹੋਈਆਂ ਨੇ। ਇਹ ਨਾ ਹੋਵੇ ਘਰ ਦੇ ਵਿੱਚ ਹੀ ਚਾਰ ਕਮਰਿਆਂ ਦੇ ਵਿੱਚ ਕਿਸੇ ਨੇ ਐਮਬੈਸੀ ਬਣਾਈ ਤੇ ਤੁਸੀਂ ਉਸ ਨੂੰ ਲੱਖਾਂ ਰੁਪਇਆ ਦੇ ਆਏ ਕਿ ਠੀਕ ਹੈ, ਮੈਂ ਤਾਂ ਹੁਣ ਵਿਦੇਸ਼ ਚਲਾ ਜਾਊਂਗਾ। ਜੇਕਰ ਤੁਸੀਂ ਵੀ ਇਸ ਤਰੀਕੇ ਨਾਲ ਕਰੋਗੇ ਤਾਂ ਤੁਹਾਡਾ ਵੀ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਸਿੰਪਲ ਟੂਰਿਸਟ ਵੀਜ਼ਾ ਤੋਂ ਲੈ ਕੇ ਜੇਕਰ ਆਪਾਂ ਕੋਈ ਹੋਰ ਆਮ ਵੀਜ਼ਾਸ ਹੁੰਦੇ ਨੇ, ਸਟੱਡੀ ਵੀਜ਼ਾ ਜਾਂ ਹੋਰ ਵੀ ਕਿਸੇ ਤਰੀਕੇ ਦਾ ਵਿਜ਼ਟਰ ਵੀਜ਼ਾ, ਉਹਨਾਂ ਦੀ ਕੀਮਤ ਹਜ਼ਾਰਾਂ ਤੋਂ ਲੈ ਕੇ ਲੱਖਾਂ 'ਚ ਹੋ ਸਕਦੀ ਹੈ। ਪਰ ਜੇਕਰ ਤੁਸੀਂ ਇਨਵੈਸਟਮੈਂਟ ਵੀਜ਼ਾ 'ਚ ਜਾਣਾ ਤਾਂ ਉਹਦੇ ਵਿੱਚ ਕਰੋੜਾਂ ਰੁਪਇਆ ਲੱਗਦਾ। ਇਹ ਨਾ ਹੋਵੇ ਕਿ ਐਸੇ ਠੱਗ ਤੁਹਾਡੇ ਨੂੰ ਇਨਵੈਸਟ ਕਰਾਉਣ ਦੀ ਥਾਂ ਦੇ ਤੋਂ ਤੁਹਾਡੇ ਤੋਂ ਕਰੋੜਾਂ ਰੁਪਏ ਲੈ ਲੈਣ, ਉਹ ਤੁਹਾਨੂੰ Ghaziabad ਤੋਂ ਵਿਦੇਸ਼ ਤੱਕ ਹੀ ਭੇਜਣਾ ਸੀ, ਤੁਸੀਂ Ghaziabad, ਦਿੱਲੀ ਜਾਂ ਫਿਰ ਦੇਸ਼ ਦੇ ਹੀ ਕਿਸੇ ਹੋਰ ਹਿੱਸੇ ਦੇ ਵਿੱਚ ਫਸ ਕੇ ਰਹਿ ਜਾਵੋ ਔਰ ਤੁਸੀਂ ਆਪਣੀ ਮਿਹਨਤ ਦੀ ਕਮਾਈ ਹੋਈ ਪੂੰਜੀ ਵੀ ਐਸੇ ਠੱਗਾਂ ਦੇ ਹਵਾਲੇ ਕਰ ਦੇਵੋ। ਇਸ ਕਰਕੇ ਆਪਣਾ ਅੱਖ, ਕੰਨ ਔਰ ਦਿਮਾਗ ਪੂਰੇ ਖੁੱਲੇ ਰੱਖੋ, ਚੌਕਸ ਰਹੋ ਤੇ ਇਹਨਾਂ ਠੱਗਾਂ ਤੋਂ ਤੁਸੀਂ ਬਚ ਸਕਦੇ ਹੋ ਫਿਰ।